ਅੱਜ ਦੇਸ਼ ਭਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਬਲੀਦਾਨ ਦਿਵਸ ਅਤੇ ਸੰਵਿਧਾਨ ਦਿਵਸ ਮਨਾਇਆ ਜਾ ਰਿਹਾ ਹੈ। ਇਸੇ ਲੜੀ ਦੇ ਤਹਿਤ ਰਾਜਪੁਰਾ ਵਿਖੇ ਵੀ ਜੈ ਭੀਮ ਮੰਚ ਦੇ ਵੱਲੋਂ ਇੱਕ ਵਿਸ਼ਾਲ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੀ ਅਗਵਾਈ ਮੰਚ ਦੇ ਪ੍ਰਧਾਨ ਸੁਖਜਿੰਦਰ ਸਿੰਘ ਸੁੱਖੀ ਦੇ ਵੱਲੋਂ ਕੀਤੀ ਗਈ। ਇਸ ਸਮਾਗਮ ਦੇ ਵਿੱਚ ਇਲਾਕੇ ਦੀ ਵੱਡੀ ਗਿਣਤੀ ਵਿੱਚ ਲੋਕਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਤੇ ਬੋਲਦਿਆਂ ਜੈ ਭੀਮ ਮੰਚ ਦੇ ਪ੍ਰਧਾਨ ਸੁਖਜਿੰਦਰ ਸਿੰਘ ਸੁੱਖੀ ਨੇ ਭਾਰਤੀ ਸੰਵਿਧਾਨ ਦੀ ਮਹੱਤਤਾ ਤੇ ਜ਼ੋਰ ਦਿੱਤਾ ਹੈ। ਉਹਨਾਂ ਕਿਹਾ ਕਿ ਅੱਜ ਅਸੀਂ ਜੋ ਖੁੱਲ੍ਹ ਕੇ ਜੀਵਨ ਬਸਰ ਕਰ ਰਹੇ ਹਾਂ ਤੇ ਆਜ਼ਾਦੀ ਦਾ ਸਾਹ ਲੈ ਰਹੇ ਹਾਂ, ਇਹ ਸਭ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਵੱਲੋਂ ਦੇਸ਼ ਨੂੰ ਦਿੱਤੇ ਗਏ ਸੰਵਿਧਾਨ ਦੀ ਬਦੌਲਤ ਹੀ ਮਨਾ ਰਹੇ ਹਾਂ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਜੈ ਭੀਮ ਮੰਚ ਦੇ ਪ੍ਰਧਾਨ ਸੁਖਜਿੰਦਰ ਸੁੱਖੀ ਦਾ, ਸੋ ਤੁਹਾਨੂੰ ਉਹਨਾਂ ਦੇ ਜ਼ੁਬਾਨੀ ਸੁਣਾਉਂਦੇ ਹਾਂ।
ਦੇਖੋ, ਅੱਜ ਜੈ ਭੀਮ ਮੰਚ ਦੀ ਇੱਕ ਸਾਲਾਨਾ ਮੀਟਿੰਗ ਹੋਈ ਹੈ, ਜਿਹਦੇ ਵਿੱਚ ਲੰਬੇ ਸਮੇਂ ਤੋਂ ਸਾਡੇ ਨਾਲ ਕੁਝ ਜਿਹੜੇ ਸਾਡੇ ਸਾਥੀ ਸੀਗੇ ਕਿ ਉਹ ਜੁਆਇਨ ਹੋਣ ਨੂੰ ਕਹਿ ਰਹੇ ਸੀਗੇ, ਤੇ ਉਹਨਾਂ ਦੀ ਅੱਜ ਅਸੀਂ ਜੁਆਇਨਿੰਗਾਂ ਵੀ ਕਰਾਈਆਂ। ਤੇ ਅੱਜ ਬਾਬਾ ਸਾਹਿਬ ਜੀ ਦਾ ਜਿਹੜਾ ਪੂਰੇ ਦੇਸ਼ ਦੇ ਵਿੱਚ ਮਹਾਪਰਿਨਿਰਵਾਣ ਦਿਵਸ, ਜਿਹਨੂੰ ਬਲੀਦਾਨ ਦਿਵਸ ਵੀ ਕਹਿੰਦੇ ਆ, ਉਹ ਵੀ ਹੈਗਾ, ਤੇ ਉਸ ਦੇ ਵੀ ਅਸੀਂ ਅੱਜ ਸਾਰੇ ਮੈਂਬਰ ਇਕੱਠੇ ਹੋ ਕੇ ਸ਼ਰਧਾ ਦੇ ਜਿਹੜੇ ਫੁੱਲ ਭੇਟ ਕਰਨ ਲਈ ਅੱਜ ਅਸੀਂ ਇੱਥੇ ਸਾਰੇ ਮੈਂਬਰ ਆਏ ਹਾਂ। ਸਾਡੇ ਕਲੱਬ ਦਾ ਇੱਕ ਹੀ ਉਦੇਸ਼ ਹੈ ਕਿ ਸਿਰਫ ਤੇ ਸਿਰਫ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਪ੍ਰਚਾਰ ਹੈ ਉਹ ਕਰਨਾ, ਤੇ ਜਿਹੜੇ ਬਾਬਾ ਸਾਹਿਬ ਅੰਬੇਦਕਰ ਵਿਰੋਧੀ ਲੋਕ ਹੈ ਉਹਨਾਂ ਦੀ ਆਵਾਜ਼ ਨੂੰ ਅਸੀਂ ਦਬਾਉਣ ਦਾ ਕੰਮ ਕਰਦੇ ਹਾਂ। ਤੇ ਤੁਸੀਂ ਰਾਜਪੁਰੇ ਵੀ ਦੇਖਿਆ ਹੋਵੇਗਾ, ਇੱਥੇ ਜਦ ਵੀ ਬੇਅਦਬੀ ਦੀ ਕੋਈ ਵੀ ਘਟਨਾ ਹੁੰਦੀ ਹੈ ਜਾਂ ਪੰਜਾਬ ਦੇ ਅੰਦਰ ਕਿਸੇ ਤਰ੍ਹਾਂ ਦੇ ਵੀ ਦਲਿਤ ਵਿਰੋਧੀ ਕੋਈ ਗੱਲ ਕਰਦਾ ਤੇ ਜੈ ਭੀਮ ਮੰਚ ਉੱਥੇ ਪਹਿਲੀ ਕਤਾਰ ਦੇ ਵਿੱਚ ਉਸ ਸੰਘਰਸ਼ ਦੇ ਵਿੱਚ ਸ਼ਾਮਿਲ ਹੁੰਦਾ। ਤੇ ਸਾਡਾ ਮਕਸਦ ਸਿਰਫ ਤੇ ਸਿਰਫ ਬਾਬਾ ਸਾਹਿਬ ਅੰਬੇਦਕਰ ਤੇ ਦਲਿਤ ਸਮਾਜ ਦੇ ਖਿਲਾਫ ਜਿਹੜੇ ਲੋਕ ਹੈ ਉਹਨਾਂ ਦੀ ਆਵਾਜ਼ ਦਬਾਉਣ ਦਾ ਕੰਮ ਹੈ। ਤੁਹਾਡੇ ਸਾਹਮਣੇ ਦਸ ਬਾਰਾਂ ਮੈਂਬਰ ਜਿਹੜੇ ਅਸੀਂ ਜੁਆਇਨ ਕਰੇ ਹਾਂ, ਜਿਨ੍ਹਾਂ ਵਿੱਚੋਂ ਦੋ ਮੈਂਬਰਾਂ ਨੂੰ ਅਸੀਂ ਅਹੁਦਾ ਦਿੱਤਾ, ਸੈਕਟਰੀ ਤੇ ਜਨਰਲ ਸੈਕਟਰੀ ਗੁਰਦਰਸ਼ਨ ਤੇ ਗੁਰਚਰਨ ਜੀ ਨੂੰ, ਤੇ ਬਾਕੀ ਅਸੀਂ ਜਿਹੜੇ ਮੈਂਬਰ ਆ ਸਾਡੇ ਉਹਨਾਂ ਨੂੰ ਸਿਰਫ ਐਜ਼ ਅ ਮੈਂਬਰ ਹੈ, ਕਿਉਂਕਿ ਸਾਡੇ ਜਿਹੜੀ ਕਲੱਬ ਦੀ ਮੀਟਿੰਗ ਹੈ ਉਹ ਬੈਠ ਕੇ ਡਿਸਾਈਡ ਹੋ ਕੇ ਬਾਕੀ ਮੈਂਬਰਾਂ ਨੂੰ ਅਸੀਂ ਜਿਵੇਂ ਉਹਨਾਂ ਦੇ ਮਾਨ ਬਣਦਾ ਮਾਨ ਸਨਮਾਨ ਹੈ ਦਿੱਤਾ ਜਾਏਗਾ ਤੇ ਉਹਨਾਂ ਨੂੰ ਜਿਹੜਾ ਅਹੁਦੇ ਦਿੱਤੇ ਜਾਣਗੇ। ਤੁਹਾਨੂੰ ਸਾਰੇ ਭਾਈਚਾਰੇ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਜੈ ਭੀਮ ਮੰਚ ਜਦ ਵੀ ਅਸੀਂ ਕੋਈ ਕੰਮ ਕਰਦੇ ਹਾਂ, ਸਾਡਾ ਇੱਕ ਹੀ ਉਦੇਸ਼ ਹੁੰਦਾ ਹੈ ਕਿ ਸਮਾਜ ਲਈ ਕੰਮ ਕਰਨਾ। ਅਸੀਂ ਮੰਚ ਦੇ ਵਿੱਚ ਸਾਰਿਆਂ ਨੂੰ ਇੱਕ ਹੀ ਗੱਲ ਕਹੀ ਹੋਈ ਆ ਕਿ ਜਿਹੜਾ ਵੀ ਤੁਸੀਂ ਪ੍ਰੈਸ ਦੇ ਵੀਰਾਂ ਦੇ ਮਾਧਿਅਮ ਨਾਲ ਮੈਂ ਕਿਹਾ ਕਾਫੀ ਵਾਰ ਕਹਿ ਚੁੱਕਿਆ ਕਿ ਸਾਡੇ ਮੰਚ 'ਚ ਅਗਰ ਬਾਬਾ ਸਾਹਿਬ ਦੀ ਗੱਲ ਜਾਂ ਸਮਾਜ ਹਿੱਤਾਂ ਦੀ ਗੱਲ ਕਰਨੀ ਆ ਉਹ ਆਏ, ਅਹੁਦੇ ਲਈ ਅਗਰ ਕਿਸੇ ਨੇ ਆਉਣਾ ਬਿਲਕੁਲ ਨਾ ਆਏ। ਇਹ ਵੀ ਅਹੁਦੇ ਜਿਹੜੇ ਭਾਈ ਆ ਸਾਡੇ ਗੁਰਦਰਸ਼ਨ ਜੀ, ਗੁਰਚਰਨ ਜੀ, ਇਹਨਾਂ ਨੇ ਵੀ ਸਾਨੂੰ ਇੱਕ ਹੀ ਗੱਲ ਕਿਹਾ ਸੀਗਾ ਬਤੌਰ ਅਸੀਂ ਮੈਂਬਰ ਕਰਨਾ, ਮਗਰ ਪਿਛਲੇ ਸੰਗਠਨਾਂ ਦੇ ਵਿੱਚ ਇਹਨਾਂ ਦਾ ਇੱਕ ਬੜਾ ਅਹੁਦਾ ਸੀਗਾ, ਉਸ ਲਈ ਇਹਨਾਂ ਨੂੰ ਦਿਆ।
ਤੁਸੀਂ ਇੱਕ ਨੋਟ ਕਰ ਲਿਓ ਕਿ ਅਸੀਂ ਵੀ ਸਾਡੇ ਸੰਗਠਨ 'ਚ ਜਿਹੜੇ ਵੀ ਬੰਦੇ ਜੁਆਇਨ ਹੁੰਦੇ ਆ, ਉਹ ਸਿਰਫ ਤੇ ਸਿਰਫ ਸਮਾਜ ਹਿੱਤ ਲਈ ਹੁੰਦੇ ਆ ਤੇ ਅਸੀਂ ਵੀ ਇੱਕ ਹੀ ਗੱਲ ਕਹੀਏ, ਸਮਾਜ ਹਿੱਤ ਲਈ ਆਣਾ ਆਓ, ਕਿਉਂਕਿ ਅਹੁਦਿਆਂ ਲਈ ਅਗਰ ਤੁਸੀਂ ਕੰਮ ਕਰਨਾ ਹੈ ਤੇ ਬਥੇਰੇ ਸੰਗਠਨ ਹੋਰ ਹੈ। ਸਾਡੇ ਨਾਲ ਅਗਰ ਤੁਸੀਂ ਕੰਮ ਕਰਨਾ ਤੇ ਸਿਰਫ ਤੇ ਸਿਰਫ ਸਮਾਜ ਹਿੱਤ ਦੀ ਗੱਲ ਹੋਣੀ ਚਾਹੀਦੀ।
ਅੱਜ ਅਸੀਂ ਸੁਖਜਿੰਦਰ ਸੁੱਖੀ ਜੀ ਦੀ ਜੈ ਭੀਮ ਮੰਚ ਨੂੰ ਜੁਆਇਨ ਕਰਿਆ ਜੀ। ਡਾਕਟਰ ਭੀਮ ਰਾਓ ਅੰਬੇਦਕਰ ਸਭਾ ਅਸੀਂ ਛੱਡੀ ਹੈ ਕਿਉਂਕਿ ਸਾਨੂੰ ਉਹਨਾਂ ਦੀ ਨੀਤੀਆਂ ਪਸੰਦ ਨਹੀਂ ਆਈਆਂ।
ਤੁਹਾਨੂੰ ਇਹਨਾਂ ਦੀਆਂ ਨੀਤੀਆਂ ਕੀ ਪਸੰਦ ਆਈਆਂ ਤੁਹਾਨੂੰ, ਜਿਹੜਾ ਤੁਸੀਂ ਇਹ ਜੁਆਇਨ ਕੀਤੀ ਹੈ?
ਇਹ ਬਾਬਾ ਸਾਹਿਬ ਦੇ ਅ, ਹੱਕ 'ਚ ਹਮੇਸ਼ਾ ਹੀ ਆਵਾਜ਼ ਚੁੱਕਦੇ ਆ ਜੀ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।